Sahit De Rang ਪ੍ਰੋਗਰਾਮ ਵਿੱਚ ਅੱਜ ਤੁਸੀਂ ਸੁਣੋਗੇ ਖੁਸ਼ੀ ਰਾਮ ਨਿਮਾਣਾ ਜੀ ਕੋਲੋਂ ਉਹਨਾਂ ਦਾ ਇੱਕ ਗੀਤ। ਆਓ ਜੀ ਸੁਣਦੇ ਹਾਂ ਖੁਸ਼ੀ ਰਾਮ ਨਿਮਾਣਾ ਜੀ ਕੋਲੋਂ ਮਾਲਕ ਅੱਗੇ ਅਰਜ਼ੋਈ ਇੱਕ ਗੀਤ।
ਖਰੜ ਦੇ ਸਤਿਕਾਰਯੋਗ ਕਮੇਟੀ ਮੈਂਬਰਸ ਸਭ ਨੂੰ ਮੇਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੀਤ ਲਿਖਦਾ ਜੀ ਦੇ ਅੱਜ ਜੋ ਗੀਤ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਉਹ ਵੈਸੇ ਇੱਕ ਮਾਲਕ ਅੱਗੇ ਅਰਜ਼ੋਈ ਹੈ, ਨਾਮ ਰੱਖਿਆ ਜੀ ਨਾਮ ਨਾਲ ਧੋ ਦੇ ਮਾਲਕਾ। ਤੋ ਮੈਂ ਸ਼ੁਰੂ ਕਰਦਾ ਜੀ। ਨਾਮ ਨਾਲ ਧੋ ਦੇ ਮਾਲਕਾ, ਚੋਲਾ ਆਤਮਾ ਕਰਾਈ ਫਿਰੇ ਕਾਲਾ। ਨਾਮ ਨਾਲ ਧੋ ਦੇ ਮਾਲਕਾ, ਮੰਦੇ ਕਰਮੀ ਲਿਬੜ ਗਿਆ ਵਾਲਾ। ਨਾਮ ਨਾਲ ਧੋ ਦੇ ਮਾਲਕਾ। ਹੱਥ 'ਚ ਖਿਡੌਣਾ ਨੇ ਜਾਣਿਆ ਜਹਾਨ ਨੂੰ, ਭੁੱਲ ਵੀ ਗਈ ਏ ਹੁਣ ਆਪਣੀ ਪਛਾਣ ਨੂੰ। ਫੇਰ ਫੇਰ ਕੇ ਮਣਕਿਆਂ ਦੀ ਮਾਲਾ, ਨਾਮ ਨਾਲ ਧੋ ਦੇ ਮਾਲਕਾ, ਚੋਲਾ ਆਤਮਾ ਕਰਾਈ ਫਿਰ ਕਾਲਾ। ਨਾਮ ਨਾਲ ਧੋ ਦੇ ਮਾਲਕਾ। ਨਾਮ ਦੀ ਕਮਾਈ ਕੀਤੀ ਕਦੇ ਵੀ ਨਾ ਭੁੱਲ ਕੇ, ਲੱਭਦੀ ਗੁਆਚੇ ਹੀਰੇ ਦੂਜਿਆਂ ਤੇ ਡੁੱਲ ਕੇ। ਆਪੇ ਲਾ ਬੈਠੀ ਜ਼ਿੰਦਗੀ ਨੂੰ ਤਾਲਾ, ਨਾਮ ਨਾਲ ਧੋ ਦੇ ਮਾਲਕਾ, ਚੋਲਾ ਆਤਮਾ ਕਰਾਈ ਫਿਰ ਕਾਲਾ। ਨਾਮ ਨਾਲ ਧੋ ਦੇ ਮਾਲਕਾ। ਸਤਯੁਗ ਦੁਆਪਰ ਤ੍ਰੇਤੇ ਵਿੱਚ ਆਪ ਤੂੰ, ਮਾਫ ਕਰ ਦਿੱਤੇ ਸਾਰੀ ਦੁਨੀਆ ਦੇ ਪਾਪ ਤੂੰ। ਕਲ ਯੁਗ ਵਿੱਚ ਵੀ ਤੂੰ ਰਖਵਾਲਾ, ਨਾਮ ਨਾਲ ਧੋ ਦੇ ਮਾਲਕਾ, ਚੋਲਾ ਆਤਮਾ ਕਰਾਈ ਫਿਰ ਕਾਲਾ। ਨਾਮ ਨਾਲ ਧੋ ਦੇ ਮਾਲਕਾ। ਮਾੜਿਆਂ ਦੇ ਮਾੜੇ ਚੰਗੇ, ਚੰਗਿਆਂ ਦੇ ਨਾਮ ਨੇ, ਮੰਨ ਲੈ ਗੁਨਾਹ ਵੀ ਨਿਮਾਣੇ ਖੁਸ਼ੀ ਰਾਮ ਨੇ। ਹੁਣ ਜ਼ਿੰਦਗੀ ਚ ਕਰ ਦੇ ਉਜਾਲਾ, ਨਾਮ ਨਾਲ ਧੋ ਦੇ ਮਾਲਕਾ। ਚੋਲਾ ਆਤਮਾ ਕਰਾਈ ਫਿਰੇ ਕਾਲਾ, ਨਾਮ ਨਾਲ ਧੋ ਦੇ ਮਾਲਕਾ। ਚੋਲਾ ਆਤਮਾ ਕਰਾਈ ਫਿਰੇ ਕਾਲਾ, ਨਾਮ ਨਾਲ ਧੋ ਦੇ ਮਾਲਕਾ। ਮੰਦੇ ਕਰਮੀ ਲਿਬੜ ਗਿਆ ਬਾਲਾ, ਨਾਮ ਨਾਲ ਧੋ ਦੇ ਮਾਲਕਾ।
ਖੁਸ਼ੀ ਰਾਮ ਨਿਮਾਣਾ ਜੀ ਗੀਤ ਸੁਣਾ ਰਹੇ ਸਨ।